ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ L R ਸੀਡ ਦੀ ਲੱਗੇ ਆ ਜੀ ਪੱਤਾ ਕਟਾਈ ਸ਼ੁਰੂ ਕਰਨ। ਮਸ਼ੀਨ ਆਪਣੀ ਪਹੁੰਚ ਚੱਲੀ ਆ, ਮੁੰਡਾ ਆ ਰਿਹਾ ਜੀ ਲੈ ਕੇ। ਸੋ ਅੱਜ ਇਹਦੀ ਕਟਾਈ ਦਾ ਕੰਮ ਸ਼ੁਰੂ ਕਰਦੇ ਆ। ਵੈਸੇ ਥੋੜਾ ਜਿਹਾ ਲੇਟ ਹੋ ਗਏ ਆ, ਸਾਈਜ਼ ਥੋੜਾ ਜਿਹਾ ਓਵਰ ਹੋ ਗਿਆ ਇਹਦਾ, ਬਟ ਖੈਰ ਚਲੋ ਫਿਰ ਵੀ ਕੋਈ ਬਹੁਤ ਜ਼ਿਆਦਾ ਓਵਰ ਨਹੀਂ ਗਿਆ। ਤੇ ਅੱਜ ਇਹਨੂੰ ਕਰਦੇ ਹਾਂ ਜੀ ਚਾਲੂ ਇਹਦੀ ਕਟਾਈ। ਦੇਖਦੇ ਹਾਂ ਕਿੱਥੇ ਕੁ ਗਿਆ ਸਾਈਜ਼ ਇਹਦਾ। ਲਓ ਜੀ, ਹਲੇ ਸਾਈਜ਼ ਕੋਈ ਬਹੁਤ ਜ਼ਿਆਦਾ ਓਵਰ ਨਹੀਂ ਗਿਆ, ਸਿਰਫ ਇੱਕ ਆਲੂ ਓਵਰ ਗਿਆ ਹੈ, ਕਿਉਂਕਿ ਇਹ ਪਚਵੰਜਾ ਪਲੱਸ ਹੋ ਗਿਆ ਤੇ ਬਾਕੀ ਤਾਂ ਸਾਰੇ ਪੰਜਾਹ ਪੰਜਾਹ ਪਚਵੰਜਾ ਵਾਲੇ ਨੇ, ਚਾਲੀ ਪੰਤਾਲੀ ਪੰਜਾਹ ਵਾਲੇ। ਤੇ ਇਹਦੀ ਅੱਜ ਕਰ ਦਿੰਦੇ ਆ ਜੀ ਕਟਾਈ। ਤਕਰੀਬਨ ਪਹੁੰਚ ਹੀ ਗਿਆ ਮੁੰਡਾ, ਮਸ਼ੀਨ ਵੀ ਆਪਣੀ ਆ ਗਈ ਆ ਜੀ, ਲਈ ਆਉਂਦਾ ਹੈ ਮਸ਼ੀਨ ਨੂੰ। ਸੋ ਹੁਣ ਇਹਦਾ ਪੱਤਾ ਕੱਟ ਕੇ ਉਦੋਂ ਬਾਅਦ ਫਿਰ ਸਾਡਾ ਦਸ ਪੰਦਰਾਂ ਦਿਨ ਤੱਕ ਇਹਦਾ ਸਿਲਕਾ ਜਿਹੜਾ ਸਖਤ ਹੋ ਜਾਏਗਾ, ਫਿਰ ਇਹਦੀ ਪਟਾਈ ਸ਼ੁਰੂ ਕਰਾਂਗੇ। ਔਰ ਇਹਦੀ ਇਹ ਹੈਗਾ ਜੀ ਆਪਣਾ ਸੰਟਾਨਾ, ਇਹ ਵੀ ਸੀਡ ਹੈ ਸਾਰਾ। ਉਹਦੀ ਪੱਤਾ ਕਟਾਈ ਤੋਂ ਬਾਅਦ ਫਿਰ ਇਹਨੂੰ ਕਰਾਂਗੇ ਸ਼ੁਰੂ। ਲਓ ਜੀ, ਪਹੁੰਚ ਗਈ ਆਪਣੀ ਮਸ਼ੀਨ। ਲਓ ਜੀ, ਮਸ਼ੀਨ ਕਰਤੀ ਅੱਜ ਚਾਲੂ ਤੇ ਬਹੁਤ ਸੋਹਣਾ ਰਿਜ਼ਲਟ ਜਿਹੜਾ ਆ ਰਿਹਾ। ਇਹ ਰਾਮਾ ਜੰਡੂ ਦੀ ਮਸ਼ੀਨ ਆ ਤੇ ਪੱਤਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੱਟ ਜਿਹੜੀ ਉਹ ਸਾਫ਼ ਕਰਦਾ ਜਾਣ ਡਿਆ, ਕੋਈ ਕਮੀ ਪੇਸ਼ੀ ਨਹੀਂ। ਤੇ ਬਹੁਤ ਸੋਹਣਾ ਕੰਮ ਜਿਹੜਾ ਆ। ਥੋੜਾ ਜਿਹਾ ਵਿੱਚ ਜਿੱਥੇ ਕਬਾੜ ਕਬੂੜ ਜ਼ਿਆਦਾ ਮੜੂਸੀ ਵਗੈਰਾ ਆ ਜਾਂਦੀ, ਉੱਥੇ ਸ਼ੋਅ ਹੁੰਦਾ ਥੋੜਾ ਜਿਹਾ, ਜਿਵੇਂ ਕਿ ਘੱਟ ਵੱਢਦੀ ਆ, ਪਰ ਫਿਰ ਵੀ ਬਹੁਤ ਵਧੀਆ ਸਫਾਈ ਆਉਣ ਡਈ ਆ। ਤੇ ਇੱਧਰ ਗੇੜੇ ਲਾਏ ਹੋਏ ਨੇ, ਬਹੁਤ ਵਧੀਆ ਕੰਮ ਜਿਹੜਾ ਸਫਾਈ ਦਾ ਹੋਇਆ ਸਾਰਾ। ਬਈ ਖਿੱਚੀ ਆਉਂਦਾ ਬੰਦਾ ਕੰਮ ਨੂੰ। ਤੇ ਅੱਜ ਥੋੜਾ ਜਿਹਾ ਆਏ ਵੀ ਲੇਟ ਸੀ, ਜਿਹਦਾ ਕਰਕੇ ਹਾਲੇ ਕੋਈ ਬਾਹਲਾ ਕੰਮ ਤਾਂ ਨਿਬੜਿਆ ਕੋਈ ਨਹੀਂ, ਪਰ ਫਿਰ ਵੀ ਖੈਰ ਕਾਫੀ ਹੱਦ ਤੱਕ ਜਿਹੜਾ ਕੰਮ ਨਿਬੜ ਜਾਏਗਾ। ਦੋ ਤਿੰਨ ਕਿੱਲੇ ਚਾਰ ਕਿੱਲੇ ਤਾਂ ਕੱਢ ਹੀ ਜਾਵਾਂਗੇ ਅੱਜ।
ਕੀ ਹੋ ਗਿਆ? ਚੱਲ ਚੱਲ, ਕੋਈ ਨਹੀਂ, ਸਹੀ ਆ। ਚੱਲ ਚੱਲ ਤੂੰ। ਜਾਣ ਦੇ, ਜਾਣ ਦੇ। ਬੰਦਾ ਨਵਾਂ, ਥੋੜ੍ਹੀ ਜਿਹੀ ਵੱਟ ਟੇਢੀ ਸੀਗੀ, ਉੱਥੋਂ ਵੇਖ ਕੇ ਸੋਚਣ ਲੱਗ ਗਿਆ ਵੀ ਕੀ ਕਰਨਾ। ਖੈਰ, ਜਦੋਂ ਦੀ ਮਸ਼ੀਨਰੀ ਆਈ ਆ, ਕੰਮ ਤੇ ਹੋ ਗਏ ਆ ਬਹੁਤ ਸੌਖੇ, ਨਹੀਂ ਤਾਂ ਲੇਬਰਾਂ ਦੇ ਜਿਹੜੇ ਨੇ ਬਹੁਤ ਜ਼ਿਆਦਾ ਔਖੇ ਕੰਮ ਸੀ। ਨਾ ਤਾਂ ਮੌਕੇ ਤੇ ਲੇਬਰਾਂ ਮਿਲਦੀਆਂ ਨੇ, ਲੇਬਰਾਂ ਮਿਲਦੀਆਂ ਕੋਈ ਨਹੀਂ, ਤੇ ਜੇ ਮਿਲਦੀਆਂ ਤੇ ਰੇਟ ਬਹੁਤ ਜ਼ਿਆਦਾ ਨੇ। ਤੇ ਮਸ਼ੀਨਰੀ ਨੇ ਤੇ ਵੈਸੇ ਜਾਨ ਜਿਹੜੀ ਸੌਖੀ ਕਰਤੀ ਆ ਬਹੁਤ, ਟਾਈਮ ਟੂ ਟਾਈਮ ਬੰਦਾ ਕੰਮ ਕਰ ਲੈਂਦਾ। ਕਈ ਵਾਰ ਕੀ ਹੁੰਦਾ ਹੈ, ਕੰਪਨੀਆਂ ਵਾਲੇ ਜ਼ੋਰ ਪਾ ਦਿੰਦੇ ਆ ਕਿ ਕ- ਪੱਤਾ ਕੱਟੋ, ਉੱਧਰੋਂ ਲੇਬਰ ਨਹੀਂ ਮਿਲਦੀ। ਤੇ ਆਹ ਹੁਣ ਮਸ਼ੀਨਰੀ ਦਾ ਕੰਮ ਹੋ ਗਿਆ ਹੈ, ਜਦੋਂ ਲੋੜ ਹੋਵੇ ਉਦੋਂ ਹੀ ਇਹਨੂੰ ਕਟਾਈ ਕਰਕੇ ਵਿਹਲੇ, ਤੇ ਵਧੀਆ, ਨਾਲੇ ਤੇ ਟਾਈਮ ਨਾਲ ਟਾਈਮ, ਟਾਈਮ ਟੂ ਟਾਈਮ ਕੰਮ ਹੋ ਜਾਂਦਾ ਹੈ। ਇੱਧਰ ਐਲ ਆਰ ਹੈਗਾ ਜੀ ਤਕਰੀਬਨ ਨੌਂ ਤੇ ਚਾਰ, ਤੇਰਾਂ, ਤੇਰਾਂ ਕਿੱਲੇ ਇੱਥੇ ਆ ਤੇ ਦਸ ਬਾਰਾਂ ਕਿੱਲੇ ਐਸ ਸਾਈਡ ਤੇ ਨੇ। ਚਲੋ ਪਹਿਲਾਂ ਜਿਹੜੇ ਤੇਰਾਂ ਕਿੱਲੇ ਜ਼ਿਆਦਾ ਜ਼ਰੂਰੀ ਸੀ ਤੇ ਇਹਨਾਂ ਦਾ ਚਲੋ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਇਹਦਾ ਕੰਮ ਸਾਰਾ ਨਿਬੜ ਜਾਣਾ, ਕਿਉਂਕਿ ਅੱਜ ਤਾਂ ਥੋੜ੍ਹਾ ਆਏ ਲੇਟ ਸੀ ਤੇ ਕੱਲ੍ਹ ਟਾਈਮ ਨਾਲ ਆ ਕੇ ਸਾਰਾ ਜਿਹੜਾ ਖਿੱਚ ਲਾਂਗੇ ਕੰਮ। ਆਹ ਸੰਟਾਨਾ ਆਪਣਾ, ਇਹ ਵੀ ਸੀਡ ਵਾਲਾ ਹੀ ਹੈ, ਇਹ ਦੂਸਰੀ ਕੰਪਨੀ ਦਾ ਆ। ਹੋਰ ਦੋ ਚਾਰ ਦਿਨਾਂ ਨੂੰ ਇਹਨਾਂ ਨੇ ਮਗਰ ਪੈ ਜਾਣਾ ਕਿ ਪੱਤਾ ਕੱਟੋ ਸਾਡਾ ਵੀ। ਚਲੋ ਵਾਰੀ ਸਿਰ ਜਿਵੇਂ ਜਿਵੇਂ ਕੰਮ ਚੱਲਦਾ ਖਿੱਚੀ ਚੱਲਦੇ ਹਾਂ। ਅੱਜ ਐਲ ਆਰ ਦਾ ਕੱਟਾਂਗੇ, ਦੋ ਤਿੰਨ ਦਿਨ ਐਲ ਆਰ ਤੇ ਲਾ ਕੇ ਫਿਰ ਅਸੀਂ ਇੱਧਰ ਸੰਟਾਨੇ ਵੱਲ ਹੋ ਜਾਂਗੇ। ਤਾਂ ਵਾਰੀ ਵਾਰੀ ਕੰਮ ਜਿਹੜਾ ਚੱਲਦਾ ਰਹੇਗਾ।